ਠੀਕ ਆ?
ਬਹੁਤ ਬਹੁਤ ਵਧੀਆ।
ਠੀਕ ਹੈ ਛੋਟੇ ਵੀਰੇ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਸੇਵਾ ਕਰਨ ਆਇਆ ਸੀ।
ਠੀਕ ਆ, ਧੰਨਵਾਦ ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਭਾਜੀ।
ਸਿਹਤਾਂ ਠੀਕ ਆ?
ਹਾਂਜੀ, ਬਹੁਤ ਬਹੁਤ ਵਧੀਆ।
ਤੁਹਾਡੇ ਵਰਗੇ ਬੰਦਿਆਂ ਨੂੰ ਦੇਖ ਕੇ ਸਾਨੂੰ ਹੌਸਲਾ ਮਿਲਦਾ ਵੀ ਯਾਰ ਅਜੇ ਤੱਕ
ਭਾਜੀ, ਤੁਹਾਡੇ ਵੱਲ ਦੇਖ ਕੇ ਮੈਨੂੰ ਬਹੁਤ ਮਿਲਦਾ ਕਿ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਮੇਰੇ ਤੇ ਕੋਈ ਏਦਾਂ ਟਾਈਮ ਆਊਗਾ, ਮੇਰਾ ਆਪਣਾ ਘਰ ਹੈਗਾ ਉੱਥੇ।
ਫਿਕਰ ਨਹੀਂ ਕਰਨਾ, ਇਹ ਪਰਿਵਾਰ ਆ ਤੇਰਾ ਇੱਥੇ।
ਹਾਂਜੀ।
ਕੀ ਨਾਮ ਵੀਰੇ ਤੇਰਾ?
ਭਾਜੀ, ਮੇਰਾ ਨਾਮ ਗੁਰਦੀਪ ਆ।
ਗੁਰਦੀਪ ਸਿੰਘ।
ਹਾਂਜੀ।
ਪਿੰਡ ਕਿਹੜਾ?
ਪਿੰਡ ਹਰੀਪੁਰ, ਆਦਮਪੁਰ ਦੇ ਨਾਲ ਹੀ ਆ 5 ਹਾਂਜੀ।
ਹਰੀਪੁਰ। ਇਹ ਜਨਮ ਤੋਂ ਹੀ ਪ੍ਰੋਬਲਮ ਸੀ?
ਹਾਂਜੀ, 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 ਜਨਮ ਤੋਂ ਹੀ ਆ।
ਇਹ ਸਪੈਸ਼ਲ ਤਿਆਰ ਕਰਾਈ ਸਕੂਟਰੀ?
ਹਾਂਜੀ, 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 ਹਾਂਜੀ। ਇਹ ਮੈਂ ਆਪਣਾ ਸਾਰਾ ਪਾਸਪੋਰਟ ਦਾ, ਆਧਾਰ ਕਾਰਡ, ਪੈਨ ਕਾਰਡ, ਸਾਰਾ ਸਾਰਾ ਕੰਮ ਕਰਦਾ ਹਾਂ।
ਅੱਛਾ।
ਹਾਂਜੀ, ਸ਼ਾਪ ਆਪਣੀ।
ਵਾਹ ਗੁਰਦੀਪ ਸਿੰਘ, ਤੁਹਾਤੋਂ ਸਿੱਖਿਆ ਲੈਣੀ ਚਾਹੀਦੀ ਲੋਕਾਂ ਨੂੰ ਯਾਰ।
ਸਿੱਖਿਆ ਤਾਂ ਭਾਜੀ ਤੁਹਾਡੇ ਤੋਂ ਲੈਣੀ ਚਾਹੀਦੀ। ਜੇ ਕੋਈ ਦੁਨੀਆ ਦਾ ਸੰਤ ਕੋਈ ਹੋਇਆ ਨਾ, ਇਸ ਲਈ ਤੁਸੀਂ ਹੀ ਭਾਜੀ।
ਨਹੀਂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਆ ਵੀਰਾ ਹਰੀਪੁਰ ਤੋਂ, ਜਲੰਧਰ ਜ਼ਿਲ੍ਹੇ ਤੋਂ ਆਦਮਪੁਰ ਦੇ ਕੋਲ। ਜਨਮ ਤੋਂ ਹੀ ਅਪਾਹਜ ਆ, ਲੱਤਾਂ ਤੋਂ ਪੋਲੀਆ ਹੋਇਆ ਹੋਇਆ ਵੀਰਾ। ਆਧਾਰ ਕਾਰਡ, ਪਾਸਪੋਰਟ, ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਆ ਜਿਹੜਾ ਕਲੈਰੀਕਲ ਦਾ ਸਰਕਾਰੀ ਦਫ਼ਤਰਾਂ ਦੇ ਵਿੱਚ, ਇਹ ਵੀਰਾ ਕਰਵਾਉਂਦਾ। ਇਸ ਬੰਦੇ ਨੇ ਆਪਣੀ ਇਸ ਸਮੱਸਿਆ ਨੂੰ ਸਮੱਸਿਆ ਨਹੀਂ, ਐਡਵਾਂਟੇਜ ਬਣਾ ਲਿਆ। ਇਸ ਇਨਸਾਨ ਵੱਲ ਨੂੰ ਦੇਖ ਕੇ ਮਾੜਾ ਜਿਹਾ ਆਪਣੇ ਅੰਦਰ ਝਾਤ ਮਾਰਿਓ। ਸਾਨੂੰ ਰੱਬ ਨੇ ਹੱਥ ਪੈਰ ਦਿੱਤੇ, ਸਰੀਰ ਦਿੱਤਾ, ਅਸੀਂ ਐਵੇਂ ਹੀ ਛੋਟੀ ਛੋਟੀ ਗੱਲ ਪਿੱਛੇ ਰੋਈ ਜਾਂਦੇ ਰਹਿੰਦੇ, ਐਵੇਂ ਹੀ ਅਸੀਂ ਰੱਬ ਨੂੰ ਕੋਸੀ ਜਾਂਦੇ ਰਹਿੰਦੇ। ਅੱਜ ਬਾਈ ਨੇ ਆਪਣੇ ਘਰ ਨੂੰ ਵੀ ਚਲਾ ਰਿਹਾ, ਪਰਿਵਾਰ ਨੂੰ ਵੀ ਚਲਾ ਰਿਹਾ। ਸਾਡੇ ਸੁਪਨਿਆਂ ਦੇ ਘਰ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਬਾਈ ਹਿੱਸਾ ਪਾਉਣ ਆਇਆ ਇੱਥੇ, ਦਸਵੰਧ ਦੀ ਸੇਵਾ 'ਚ ਹਿੱਸਾ ਪਾਉਣ ਆਇਆ ਬਾਈ ਗੁਰਦੀਪ ਸਿੰਘ। ਸਲੂਟ ਹੈ ਇਹੋ ਜਿਹੇ ਵੀਰਾਂ ਨੂੰ ਸਾਡੇ ਨੂੰ।
Thank you ਭਾਈ।
ਛੋਟਾ ਬਾਈ, ਜਿਉਂਦਾ ਵਸਦਾ ਰਹਿ। ਠੀਕ ਹੈ। ਮਹਾਰਾਜ ਤੰਦਰੁਸਤੀਆਂ ਬਖਸ਼ੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਚਿਓ ਜ਼ਰੂਰ, ਵਿਚਾਰਿਓ, ਨਜ਼ਰ ਮਾਰਿਓ। ਠੀਕ ਹੈ ਵੀਰੇ।